ਤਾਂ ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਸਿੰਗਰ ਗੁਲਾਬ ਸਿੱਧੂ ਬਾਰੇ। ਇਸ ਵੇਲੇ ਇੱਕ ਚੀਜ਼ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਕਿਹਾ ਜਾ ਰਿਹਾ ਹੈ ਕਿ ਗੁਲਾਬ ਸਿੱਧੂ ਦੀ ਇੱਕ ਮੂਵੀ ਆ ਰਹੀ ਹੈ, ਉਸ ਮੂਵੀ ਨੂੰ ਕਰਨ ਲਈ ਗੁਲਾਬ ਸਿੱਧੂ ਨੂੰ ਆਪਣੀ defender ਗੱਡੀ ਵੇਚਣੀ ਪੈ ਗਈ। ਤਾਂ ਦੋਸਤੋ, ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਦੱਸਾਂਗੇ ਤੁਹਾਨੂੰ ਇਹ ਵੀਡੀਓ ਵਿੱਚ। ਉਸ ਤੋਂ ਪਹਿਲਾਂ ਜਿੰਨੇ ਵੀ ਵੀਰ ਚੈਨਲ ਤੇ ਨਵੇਂ ਨੇ, ਉਹ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਬਿਨਾਂ ਟਾਈਮ ਵੇਸਟ ਕਰਦੇ ਹੋਏ ਤੁਹਾਨੂੰ ਦੱਸ ਦਈਏ, ਹਾਂ, ਗੁਲਾਬ ਸਿੱਧੂ ਨੇ ਆਪਣੀ defender ਗੱਡੀ ਵੇਚਤੀ ਸੀ। ਉਹ ਮੂਵੀ ਲਈ ਜਾਂ ਫਿਰ ਆਪਣੀ ਕਿਸੇ ਪਰਸਨਲ ਚੀਜ਼ ਕਰਕੇ ਵੇਚੀ, ਇਹ ਉਹਨਾਂ ਨੇ ਆਪ ਦੱਸਿਆ। ਗੁਲਾਬ ਸਿੱਧੂ ਦਾ ਇਹ ਕਹਿਣਾ ਹੈ ਕਿ defender ਗੱਡੀ ਜਿਹੜੀ ਹੈ, ਉਹ ਉਹਨਾਂ ਨੇ ਮੂਵੀ ਕਰਕੇ ਨਹੀਂ, ਆਪਣੇ ਕਿਸੇ ਪਰਸਨਲ ਰੀਜ਼ਨ ਕਰਕੇ ਗੱਡੀ ਨੂੰ ਸੇਲ ਕੀਤਾ ਸੀ। ਹਾਂ, ਉਹਨਾਂ ਨੇ ਬਾਅਦ 'ਚ ਥੋੜੇ ਦਿਨ ਬਾਅਦ ਹੀ ਫਿਰ defender ਗੱਡੀ ਪਰਚੇਜ਼ ਵੀ ਕਰ ਲਈ। ਗੁਲਾਬ ਸਿੱਧੂ ਨੇ ਮੀਡੀਆ ਨੂੰ ਦੱਸਦੇ ਹੋਏ ਕਿਹਾ ਕਿ ਮੂਵੀ ਤਾਂ ਅਸੀਂ ਸਾਰੇ ਜਾਣੇ ਰਲ ਕੇ ਹੀ ਬਣਾ ਰਹੇ ਹਾਂ, ਘਰ ਦੇ ਹੀ ਪ੍ਰੋਡਿਊਸਰ ਨੇ, ਘਰ ਦੇ ਹੀ ਡਾਇਰੈਕਟਰ ਨੇ, ਸੋ ਸਾਡਾ ਇੰਨਾ ਬਜਟ ਵੀ ਨਹੀਂ ਲੱਗਣਾ। ਤੇ ਇਹ ਜੋ ਗੱਲ ਉਡਾਈ ਜਾ ਰਹੀ ਹੈ ਕਿ ਗੁਲਾਬ ਸਿੱਧੂ ਨੂੰ ਇਹ ਆਪਣੀ ਮੂਵੀ ਕਰਨ ਕਰਕੇ defender ਗੱਡੀ ਵੇਚਣੀ ਪਈ, ਇਹ ਇਨਫੋਰਮੇਸ਼ਨ ਹੰਡਰਡ ਪਰਸੈਂਟ ਰੋਂਗ ਆ। ਬਾਕੀ ਗੱਲਾਂ ਦੀਆਂ ਗੱਲਾਂ ਦੋਸਤੋ, ਗੁਲਾਬ ਸਿੱਧੂ ਬਾਈ ਦੀ ਪਹਿਲੀ ਮੂਵੀ ਆ ਰਹੀ ਹੈ, ਸੋ ਪਹਿਲੀ ਵਾਰੀ ਐਕਟਿੰਗ ਕਰਦੇ ਵੇਖਾਂਗੇ ਆਪਾਂ ਗੁਲਾਬ ਸਿੱਧੂ ਬਾਈ ਨੂੰ। ਵੇਖਦੇ ਹਾਂ ਬਾਈ ਕੀ ਲੈ ਕੇ ਆਂਦਾ ਆਪਣੇ ਫੈਨਸ ਲਈ।